ਸੁਲਦੀਪ ਕੁਮਾਰ ਜਿਹੜੇ ਕਿ ਆਪ ਪਾਰਟੀ ਦੇ ਮੇਅਰਲ ਕੈਂਡੀਡੇਟ ਸੀ ਉਹਨਾਂ ਨੇ ਕੱਲ ਜਦੋਂ ਇਲੈਕਸ਼ਨ ਦੇ ਵਿੱਚ ਗੜਬੜੀ ਕੀਤੀ ਗਈ ਤੇ ਬੈਲਟ ਪੇਪਰਸ ਦੇ ਉੱਤੇ ਪ੍ਰੀਜ਼ਿਊਮੇਬਲੀ ਪ੍ਰੈਜ਼ਾਈਡਿੰਗ ਆਫਸਰ ਨੇ ਆਪ ਮਾਰਕਿੰਗ ਕਰਕੇ ਉਹਨਾਂ ਨੂੰ ਰਿਜੈਕਟ ਕੀਤਾ ਤੇ ਇੱਕ ਪਟੀਸ਼ਨ ਫਾਈਲ ਕੀਤੀ ਜਿਹੜੀ ਕਿ ਕੱਲ ਕੋਰਟ ਵਿੱਚ ਮੈਂਸ਼ਨ ਕੀਤੀ ਗਈ ਤੇ ਕੋਰਟ ਨੇ ਉਸ ਪਟੀਸ਼ਨ ਨੂੰ ਅੱਜ ਹਿਅਰਿੰਗ ਦੇ ਉੱਤੇ ਲਗਾਇਆ ਸੀ ਸਾਡਾ ਉਹਦੇ ਵਿੱਚ ਜਿਹੜਾ ਪ੍ਰੇਅਰ ਦਾ ਐਮਬਿਟ ਹੈ ਉਹ ਬੇਸਿਕਲੀ ਇਹ ਹੈ ਕਿ ਜਿਹੜੀ ਇਲੀਗਲ ਫਰਾਡਲੈਂਡ ਤੇ ਪੁਰਜਰੀ ਦੇ ਬੇਸ ਤੇ ਉਤੇ ਇਲੈਕਸ਼ਨ ਹੈ ਨੂੰ ਸੈਟੀਸਾਈਜ਼ ਕੀਤਾ ਜਾਏ ਇਹ ਇਲੈਕਸ਼ਨ ਨੂੰ ਫੇਅਰ ਐਂਡ ਫਰੀ ਮੈਨਰ ਦੇ ਵਿੱਚ ਅੰਡਰ ਅ ਰਿਟਾਇਰਡ ਹਾਈ ਕੋਰਟ ਜੱਜ ਜਾਂ ਕਿਸੇ ਕੋਰਟ ਆਬਜ਼ਰਵਰ ਦੇ ਥਲੇ ਦੁਬਾਰਾ ਕੰਡਕਟ ਕੀਤਾ ਜਾਏ ਜਿਹੜਾ ਇਲੈਕਟਿਡ ਮੇਅਰ ਹੈ ਉਹਨੂੰ ਆਪਣੀਆਂ ਡਿਊਟੀਆਂ ਕਰਨ ਤੋਂ ਰੋਕਿਆ ਜਾਏ ਤੇ ਇੱਕ ਐਸਆਈਟੀ ਕਨਸਟੀਟਿਊਟ ਕੀਤੀ ਜਾਏ ਜਿਹੜੀ ਕਿ ਇਸ ਫਰਾਡ ਤੇ ਪੁਰਜਰੀ ਨੂੰ ਕ੍ਰਿਮੀਨਲ ਕੇਸ ਦੇ ਲਈ ਵੀ ਐਗਜ਼ਾਮਿਨ ਕਰੇ ਤੇ ਪਰਚਾ ਦਰਜ ਕਰੇ ਤੇ ਅਸੀਂ ਇਹ ਵੀ ਕਹਿਆ ਹੈ ਕਿ ਇਨ ਦਾ ਮੀਨ ਵਾਈਲ ਇਹ ਜਿਹੜਾ ਸਾਰਾ ਰਿਕਾਰਡ ਹੈ ਇਹਨੂੰ ਸੀਜ਼ ਕਰਕੇ ਕੋਰਟ ਦੀ ਕਸਟਡੀ ਚ ਰੱਖਿਆ ਜਾਏ। ਤੋਂ ਕੋਰਟ ਨੇ ਉਹਨਾਂ ਨੂੰ ਨੋਟਿਸ ਦੇ ਦਿੱਤਾ ਹੈ ਮਿਸਟਰ ਅਨਿਲ ਮਸੀ ਤੇ ਜਿਹੜੇ ਇਲੈਕਟਿਡ ਕਾਉਂਸਲਰ ਨੇ ਮਨੋਜ ਕੁਮਾਰ ਉਹਨਾਂ ਨੂੰ ਵੀ ਨੋਟਿਸ ਕੀਤਾ ਹੈ ਤੇ ਸ਼ਾਰਟ ਡੇਟ ਦੇ ਕੇ ਦਿਨ ਹਫ਼ਤੇ ਦੇ ਟਾਈਮ ਦੇ ਵਿੱਚ ਉਹਨਾਂ ਨੂੰ ਆਪਣਾ ਰਿਪਲਾਈ ਫਾਈਲ ਕਰਨ ਦੇ ਵਿੱਚ ਦਿੱਤਾ ਹੈ ਤੇ ਜਿਹੜੀ ਅਸੀਂ ਵੀਡੀਓਗ੍ਰਾਫੀ ਪਲੇਸ ਔਨ ਰਿਕਾਰਡ ਕੀਤੀ ਹੈ ਪਲੱਸ ਰਿਕਾਰਡ ਉਹ ਨੈਕਸਟ ਡੇਟ ਦੇ ਉੱਤੇ ਐਗਜ਼ਾਮਿਨ ਕੀਤੀ ਜਾਏ। ਦੋਸਤੋ 26 ਦਾ ਜ਼ਿਕਰ ਬਾਰ-ਬਾਰ ਆ ਰਿਹਾ ਸੀ ਗੁਰਿੰਦਰ ਜੀ ਤੁਸੀਂ ਕਿਹਾ ਕਿ ਕੋਰਟ ਨੂੰ ਤਾਂ ਇੰਟਰਵਿਊ ਕਰਨਾ ਪੈਣਾ ਜਿੱਦਾਂ ਦੇ ਹਾਲਾਤ ਨੇ ਵੀਡੀ दूसरी साइड का यह कहना भी कि रिट पटी मेनटेनेबल है कि नहीं उत्ते कोई तवज्जो देनी चाहिए थी है लेकिन असी कोर्ट में दसिया है कि भी क्योंकि ये रिट पटीशन जी है ਇਹ ਮਿਊਨਿਸਪਲ ਕਾਰਪੋਰੇਸ਼ਨ ਦੀ ਆਫਿਸ ਬੀਰੀਅਰਸ ਨੂੰ ਪਟੀਨ ਕਰਦੀ ਹੈ ਇਹਦੇ ਵਿੱਚ ਕੋਈ ਇਲੈਕਸ਼ਨ ਪਟੀਸ਼ਨ ਪ੍ਰੋਵਾਈਡਡ ਨਹੀਂ ਹੈ ਨਾ ਐਕਟ ਵਿੱਚ ਨਾ ਰੈਗੂਲੇਸ਼ਨਸ ਵਿੱਚ ਨਾ ਰੂਲ ਵਿੱਚ ਇਹਦੇ ਵਿੱਚ ਸਿਰਫ ਰਿਟ ਪਟੀਸ਼ਨ ਅੰਡਰ 226 ਹੀ ਰੈਮੇਡੀ ਹੈ ਤੇ ਅਸੀਂ ਕਰੈਕਟ ਰੈਮੇਡੀ ਲੈ ਕੇ ਕੋਰਟ ਚਾਂਗੇ ਸਰ ਪੂਰੇ ਦਾ ਪੂਰਾ ਡਾਟਾ ਸੀਜ਼ ਕਰਨ ਦੇ ਲਈ ਕਿਹਾ ਗਿਆ ਉਸ ਨੂੰ ਲੈ ਕੇ ਕੋਰਟ ਨੇ ਕੁਝ ਕਿਹਾ ਉਹਦੇ ਵਿੱਚ ਕੋਰਟ ਨੇ ਕਿਹਾ ਹੈ ਕਿ ਆਲਰੇਡੀ ਇਹ ਰਿਕਾਰਡ ਸੀਜ਼ ਕੀਤਾ ਜਾ ਚੁੱਕਾ ਹੈ ਤੇ ਗਵਰਨਮੈਂਟ ਸਟਰੋਂਗ ਰੂਮ ਦੇ ਵਿੱਚ ਰਿਕਾਰਡ ਪਿਆ ਹੈ ਇਸ ਕਰਕੇ ਨੈਕਸਟ ਡੇਟ ਦੇ ਉਤੇ ਇਹਨਾਂ ਨੂੰ ਬੁਲਾਣਾ ਹੈ ਕਿ ਨਹੀਂ ਬੁਲਾਣਾ ਉਸ ਰਿਕਾਰਡ ਨੂੰ ਸਮਨ ਕਰਨਾ ਹੈ ਉਹ ਐਗਜ਼ਾਮਨ ਕੀਤਾ ਜਾਏਗਾ ਵੀਡੀਓਗ੍ਰਾਫੀ ਨੇ ਵੀ ਪ੍ਰੋਪਰਟੀਕੀਸ ਰੱਖ ਜਿਹੜੀ ਵੀਡੀਓਗ੍ਰਾਫੀ ਹੈ ਉਹ ਕੋਰਟ ਦੀ ਡਾਇਰੈਕਸ਼ਨ ਦੇ ਥੱਲੇ ਇਹਨਾਂ ਨੇ ਆਪ ਅੰਡਰਟੇਕਿੰਗ ਦੇ ਕੇ ਕੀਤੀ ਹੈ ਤੇ ਉਸ ਵੀਡੀਓਗ੍ਰਾਫੀ ਨੂੰ ਲਾਈਵ ਟੈਲੀਕਾਸਟ ਵੀ ਕੀਤਾ ਗਿਆ ਹੈ ਟੀਵੀ ਦੇ ਵਿੱਚ ਜਿਸ ਦੇ ਵਿੱਚ ਕਿ ਪਰਤਖ ਹੈ ਕਿ ਵੀ ਉਹਦੇ ਵਿੱਚ ਫੋਰਜਰੀ ਕੀਤੀ ਗਈ